ਤਾਂ ਅੱਗੇ ਵਧਦੇ ਹਾਂ, ਮੁਸਲਿਮ ਭਾਈਚਾਰੇ ਦੇ ਵੱਲੋਂ ਈਦ ਦਾ ਤਿਉਹਾਰ ਮਨਾਇਆ ਗਿਆ। ਖੂਬਸੂਰਤ ਤਸਵੀਰਾਂ ਸਾਹਮਣੇ ਆਈਆਂ, ਪੂਰੇ ਸੰਸਾਰ ਭਰ ਦੇ ਵਿੱਚੋਂ, ਦੇਸ਼ ਭਰ ਦੇ ਵਿੱਚੋਂ ਵੱਖ-ਵੱਖ ਤਸਵੀਰਾਂ ਸਾਹਮਣੇ ਆਈਆਂ। ਸ਼੍ਰੀ ਮੁਕਤਸਰ ਸਾਹਿਬ ਦੀ ਗੱਲ ਕਰੀਏ ਤਾਂ ਈਦ ਮੌਕੇ ਜਾਮਾ ਮਸਜਿਦ ਦੇ ਵਿੱਚ ਈਦ ਦੀ ਨਮਾਜ਼ ਜਿਹੜੀ ਹੈ ਉਹ ਅਦਾ ਕੀਤੀ ਗਈ। ਇਸ ਮੌਕੇ ਆਮ ਆਦਮੀ ਪਾਰਟੀ ਦੇ ਵਿਧਾਇਕ ਜਗਦੀਪ ਸਿੰਘ ਕਾਕਾ ਬਰਾੜ, ਅਕਾਲੀ ਦਲ ਦੇ ਸੀਨੀਅਰ ਲੀਡਰ ਜਗਜੀਤ ਸਿੰਘ ਹਨੀ ਬਰਾੜ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸੀਨੀਅਰ ਲੀਡਰ ਵੱਖੋ ਮੁੱਖ ਤੌਰ ਤੇ ਪਹੁੰਚ ਕੇ ਈਦ ਦੀ ਮੁਬਾਰਕਬਾਦ ਜਿਹੜੀ ਹੈ ਮੁਸਲਿਮ ਭਾਈਚਾਰੇ ਨੂੰ ਦਿੱਤੀ ਗਈ। ਇਸ ਮੌਕੇ ਇਮਾਮ ਹਾਸ਼ਿਮ ਮੁਹੰਮਦ ਨੇ ਨਮਾਜ਼ ਅਦਾ ਕਰਵਾਈ। ਇਲਾਕੇ ਦੇ ਮੁਸਲਿਮ ਲੋਕ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੇ ਸ਼ਿਰਕਤ ਕੀਤੀ, ਨਮਾਜ਼ ਅਦਾ ਕੀਤੀ, ਜਿਸ ਤੋਂ ਬਾਅਦ ਇਮਾਮ ਹਾਸ਼ਿਮ ਮੁਹੰਮਦ ਦੇ ਵੱਲੋਂ ਖੁਤਬਾ ਪੜ੍ਹ ਕੇ ਇਹ ਵੀ ਸੁਣਾਇਆ ਗਿਆ। ਪੰਜਾਬ ਅਤੇ ਦੇਸ਼ ਦੀ ਤਰੱਕੀ ਦੇ ਲਈ ਦੁਆ ਕੀਤੀ ਗਈ ਤੇ ਇਸ ਮੌਕੇ ਸਿੱਖ ਭਾਈਚਾਰੇ ਨੇ ਵੀ ਨਮਾਜ਼ ਤੇ ਦੁਆ ਦੇ ਵਿੱਚ ਸ਼ਿਰਕਤ ਕੀਤੀ। ਸਾਰੇ ਮੁਸਲਿਮ ਭਰਾਵਾਂ ਦੇ ਗਲ ਮਿਲ ਕੇ ਈਦ ਦੀ ਵਧਾਈ ਵੀ ਦਿੱਤੀ। ਤਾਂ ਪੰਜਾਬ ਦੇ ਵਿੱਚ ਐਸਾ ਕੁਝ ਦੇਖਣ ਨੂੰ ਨਹੀਂ ਮਿਲਦਾ ਕਿ ਹਿੰਦੂ ਮੁਸਲਿਮ ਜਾਂ ਸਿੱਖ ਮੁਸਲਿਮ ਜਾਂ ਸਿੱਖ ਹਿੰਦੂ ਆਪਸ ਦੇ ਵਿੱਚ ਲੜਦੇ ਜਾਂ ਝਗੜਦੇ ਦਿਖਾਈ ਦਿੰਦੇ ਹੋਣ, ਪਰ ਇੱਥੇ ਭਾਈਚਾਰਕ ਸਾਂਝ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ। ਉਸੇ ਤਰੀਕੇ ਦੇ ਨਾਲ ਸ਼੍ਰੀ ਮੁਕਤਸਰ ਸਾਹਿਬ ਤੋਂ ਇਹ ਜਿਹੜੀ ਭਾਈਚਾਰਕ ਸਾਂਝ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਿੱਖ, ਹਿੰਦੂ ਅਤੇ ਮੁਸਲਮ ਇੱਕੋ ਸਾਥ ਮਿਲ ਕੇ ਈਦ ਮਨਾਉਂਦੇ ਹੋਏ ਨਜ਼ਰ ਆਏ ਨੇ।
ਦੇਖੋ, ਅੱਜ ਅਸੀਂ ਸਾਰੇ ਸ਼੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਬੜੀ ਇਤਿਹਾਸਕ ਤੇ ਸਭ ਤੋਂ ਪੁਰਾਣੀ ਜਿਹੜੀ ਮਸਜਿਦ ਆ, ਉੱਥੇ ਖੜੇ ਆ। ਅੱਜ ਈਦ ਉਲ ਫਿਤਰ ਦਾ ਪਵਿੱਤਰ ਦਿਹਾੜਾ। ਮੈਂ ਇਸ ਦਿਹਾੜੇ ਤੇ ਸਮੁੱਚੇ ਪੰਜਾਬ ਵਾਸੀਆਂ ਨੂੰ, ਸ਼੍ਰੀ ਮੁਕਤਸਰ ਸਾਹਿਬ ਦੇ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਤੇ ਵਿਦੇਸ਼ਾਂ ਦੇ ਵਿੱਚ ਬੈਠੇ ਜਿੰਨੇ ਵੀ ਮੇਰੇ ਮੁਸਲਮਾਨ ਭਰਾ ਹੈ, ਸਾਰਿਆਂ ਨੂੰ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਵੱਲੋਂ, ਆਪਣੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੱਖ ਲੱਖ ਵਧਾਈ ਦਿੰਦਾ।
ਇਨਸਾਨੀਅਤ, ਮਸਜਿਦ ਨਹੀਂ ਇਨਸਾਨੀਅਤ। ਆਪਾਂ ਸਰਬ ਸਾਂਝੇ, ਪਰਮਾਤਮਾ ਇੱਕ ਹੀ ਹੈ ਨਾ ਜੀ, ਆਪਣੀ ਦਇਆ ਇੱਕ ਹੀ ਹੈ। ਇਸ ਕਰਕੇ ਉਹਦੇ ਚ ਕਾਰਨ ਇਹ ਹੈ ਜੀ ਕਿ ਕਦੇ ਵੀ ਮਸ ਆਪਦੇ ਧਰਮ ਨਾਲ ਨਾ ਪੱਖ ਰੱਖੋ, ਇਨਸਾਨੀਅਤ ਨਾਲ। ਇਨਸਾਨੀਅਤ ਸਭ ਤੋਂ ਇੱਕ ਨੰਬਰ ਤੇ, ਕਿਉਂਕਿ ਗੁਰੂ ਨਾਨਕ ਦੇਵ ਜੀ ਸਰਬ ਸਾਂਝੇ ਹੈ। ਹਰੇਕ ਬੰਦਾ, ਚਾਹੇ ਮੁਸਲਮਾਨ ਹੈ, ਚਾਹੇ ਹਿੰਦੂ ਹੈ, ਚਾਹੇ ਸਿੱਖ ਹੈ, ਚਾਹੇ ਈਸਾਈ ਹੈ, ਹਰੇਕ ਬੰਦਾ ਉਹਨਾਂ ਦਾ ਉਹਨਾਂ ਦਾ ਸਤਿਕਾਰ ਕਰਦਾ, ਉਹਨਾਂ ਦਾ ਗੁਰਪੁਰਬ ਮਨਾਉਂਦਾ। ਅਸੀਂ ਉਸ ਇਨਸਾਨੀਅਤ ਨਾਲ ਹਰੇਕ ਧਰਮ ਦਾ ਸੱਚੇ ਦਿਲੋਂ ਸਿਰ ਝੁਕਾ ਕੇ ਨਮਨ ਕਰਦੇ ਹਾਂ ਜੀ।
ਸਭ ਤੋਂ ਪਹਿਲਾਂ ਤਾਂ ਸਾਰੇ ਹੀ ਹਿੰਦੁਸਤਾਨ ਦੇ ਵਾਸੀਆਂ ਨੂੰ, ਸਾਰੇ ਦੁਨੀਆ ਦੇ ਵਾਸੀਆਂ ਨੂੰ, ਖਾਸ ਕਰਕੇ ਮੁਸਲਿਮ ਭਾਈਚਾਰੇ ਨੂੰ ਵਧਾਈ ਦੇਣੀ ਚਾਹੁੰਦਾ। ਈਦ ਈਦ ਦੀ ਅੱਜ ਜਿਹੜਾ ਈਦ ਉਲ ਫਿਤਰ ਦਾ ਤਿਉਹਾਰ ਹੈ, ਉਹ ਹਰੇਕ ਸ਼ਹਿਰ 'ਚ, ਹਰੇਕ ਕਸਬੇ 'ਚ ਬਹੁਤ ਸ਼ਾਂਤਮਈ ਢੰਗ ਨਾਲ, ਵਧੀਆ ਤਰੀਕੇ ਨਾਲ ਮਨਾਇਆ ਜਾ ਰਿਹਾ।
ਅੱਜ ਰਮਜ਼ਾਨ ਸ਼ਰੀਫ ਦਾ ਮਹੀਨਾ ਖਤਮ ਹੋਣ ਤੋਂ ਬਾਅਦ ਈਦ ਦਾ ਦਿਨ ਆਇਆ ਹੈ ਤੇ ਸਮੂਹ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਸਮੂਹ ਭਾਈਚਾਰੇ ਵੱਲੋਂ, ਸਿੱਖ, ਹਿੰਦੂ, ਮੁਸਲਿਮ ਵੱਲੋਂ ਈਦ ਦਾ ਤਿਉਹਾਰ ਬੜੇ ਜੋਰ ਸ਼ੋਰ ਨਾਲ, ਵਧੀਆ ਖੁਸ਼ੀਆਂ ਨਾਲ ਮਨਾਇਆ ਗਿਆ ਹੈ। ਤੇ ਮੇਰੇ ਵੱਲੋਂ, ਸਾਰੇ ਮੁਸਲਿਮ ਭਾਈਚਾਰੇ ਵੱਲੋਂ ਤਮਾਮ ਮੁਸਲਮਾਨ ਹਿੰਦੁਸਤਾਨ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕ। ਤਕਰੀਬਨ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਡੇ ਨਾਲ ਦੀਵਾਲੀ ਤੇ ਅਸੀਂ ਇਹਨਾਂ ਨਾਲ ਹੁੰਦੇ ਹਾਂ ਤੇ ਇਹ ਸਾਡੇ ਨਾਲ ਹੁੰਦੇ ਨੇ, ਤਾਂ ਬਹੁਤ ਖੁਸ਼ੀ ਹੁੰਦੀ ਜਦੋਂ ਸਾਡੇ ਭਾਈਚਾਰੇ ਸਾਡੇ ਨਾਲ ਹੁੰਦੇ ਨੇ। ਦੇਖੋ ਜੀ, ਨਫ਼ਰਤ ਫੈਲਾਉਣ ਵਾਲੇ ਤਾਂ ਕੁਝ ਪਰਸੈਂਟ ਹੀ ਨੇ, ਬਾਕੀ ਭਾਈਚਾਰਾ ਤਾਂ ਤਕਰੀਬਨ ਤਕਰੀਬਨ ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਾਰੇ ਇੱਕ ਹੀ ਹਨ। ਤੇ ਸਿੱਖ ਭਾਈਚਾਰੇ ਨਾਲ ਤਾਂ ਖਾਸ ਕਰਕੇ ਸਾਡਾ ਜਨਮ ਸਿੱਧ ਅਧਿਕਾਰ ਹੀ ਹੈ ਵੀ ਸਮਝ ਲਓ ਕਿ ਨੌ ਮਾਸ ਵਾਲਾ ਰਿਸ਼ਤਾ ਹੀ ਹੈ।